ਅੱਜ ਦਾ ਇਹ ਹੌਟ ਇਸ਼ੂ ਹੈ ਸਾਰੀਆਂ ਰਾਜਨੀਤਿਕ ਪਾਰਟੀਆਂ ਲਈ ਵੀ, ਸਾਰੀਆਂ ਕਿਸਾਨ ਜਥੇਬੰਦੀਆਂ ਲਈ ਵੀ, ਤੇ ਇਹ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਆਪਣੀ ਪੂਰੀ ਵਾਹ ਢਿੱਲ ਲਾ ਰਹੀ ਹੈ। ਤੇ ਸ਼ਾਇਦ ਹਫ਼ਤਾ ਦਸ ਦਿਨ ਪਹਿਲਾਂ ਤੱਕ ਲੱਗਦਾ ਸੀ ਕਿ ਸਰਕਾਰ ਨੇ ਇਹਦੇ ਵਿੱਚ ਕਾਮਯਾਬੀ ਵੀ ਹਾਸਲ ਕਰਨੀ ਹੈ, ਸਰਕਾਰ ਦਾ ਪਲੜਾ ਭਾਰੀ ਹੈ ਤੇ ਸਰਕਾਰ ਵੱਡੇ ਪੱਧਰ ਤੇ ਆਪਣੀ ਗੱਲ ਨੂੰ ਪ੍ਰਚਾਰਨ ਪ੍ਰਸਾਰਨ ਦੇ ਵਿੱਚ ਆਪਣੇ ਐਮ ਐਲ ਏ ਵਰਕਰਾਂ ਨੂੰ, ਕੁਛ ਸਰਪੰਚਾਂ ਤੋਂ ਲਿਖਵਾਉਣ ਦੇ ਮਾਮਲੇ ਤੱਕ ਵੀ ਕਿ ਅਸੀਂ ਹੱਕ 'ਚ ਹਾਂ, ਉਹ ਇੱਕ ਕਦਮ ਅੱਗੇ ਜਾ ਰਹੀ ਸੀ। ਪਰ ਆਉਣ ਪਿਛਲੇ ਲੰਘੇ ਸੱਤ ਦਿਨਾਂ ਦੇ ਵਿੱਚ, ਅੱਠ ਦਿਨਾਂ ਦੇ ਵਿੱਚ ਹਾਲਾਤ ਹੈ ਜਿਹੜੇ ਉਹ ਬਿਲਕੁਲ ਬਦਲ ਗਏ। ਹਾਲਾਤ ਬਦਲਣ ਦਾ ਪ੍ਰਮੁੱਖ ਕਾਰਨ ਇਹ ਬਣਿਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ, ਇੱਕ ਸਮਾਂ ਇਹ ਲੱਗ ਰਿਹਾ ਸੀ ਦਿੱਲੀ ਦੇ ਮੋਰਚੇ ਤੋਂ ਬਾਅਦ ਜਦੋਂ ਦੋ ਮੋਰਚੇ ਬੈਠੇ ਕਿ ਸ਼ਾਇਦ ਉਹ ਹੁਣ ਇੱਕ ਦੂਸਰੇ ਤੋਂ ਦੂਰ ਚਲੀਆਂ ਗਈਆਂ, ਪਰ ਇਸ ਲੈਂਡ ਪੂਲਿੰਗ ਪਾਲਿਸੀ ਦੀ ਐਜੀਟੇਸ਼ਨ ਨੇ, ਇਸ ਕਿਸਮ ਦੇ ਕਿਸਾਨੀ ਤੇ ਹਮਲੇ ਨੇ ਉਹਨਾਂ ਸਾਰਿਆਂ ਨੂੰ ਇਤਿਹਾਸ ਦੇ ਵਿੱਚ ਪਈਆਂ ਹੋਈਆਂ ਸਿੱਖ ਮਿਸਲਾਂ ਵਾਂਗੂ ਇੱਕ ਵਾਰੀ ਫਿਰ ਇਕੱਠਾ ਕਰਤਾ। ਅਸੀਂ ਸਾਰੇ ਇਤਿਹਾਸਕ ਤੌਰ ਤੇ ਜਾਣਦੇ ਹਾਂ ਕਿ ਮਿਸਲਾਂ ਕਈ ਵਾਰੀ ਆਪਸ ਵਿੱਚ ਵੀ ਖਹਿਬਾਜੀ ਰੱਖਦੀਆਂ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਸਰਦਾਰ ਬਘੇਲ ਸਿੰਘ ਹੋਣਾਂ ਵਾਂਗੂ ਕਿ ਦਿੱਲੀ ਫਤਿਹ ਕਰਨੀ ਹੈ, ਫਿਰ ਸਾਰੀਆਂ ਮਿਸਲਾਂ ਉਹ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਵੀ ਸੰਘਰਸ਼ ਕਰਦੀਆਂ ਸੀ ਤੇ ਆਮ ਤੌਰ ਤੇ ਉਹਨਾਂ ਦੇ ਸੰਘਰਸ਼ ਹੈ ਜਿਹੜੇ ਉਹ ਜਿੱਤ ਦੇ ਵਿੱਚ ਹੀ ਬਦਲਦੇ ਸੀ।
ਜੀ। ਜੀ।
ਇਸੇ ਤਰੀਕੇ ਨਾਲ ਕਿਸਾਨਾਂ ਦੀਆਂ ਵੀ ਪੱਚੀ ਤੀਹ ਜਥੇਬੰਦੀਆਂ ਭਾਵੇਂ ਉਹ ਅੱਡ-ਅੱਡ ਸੰਘਰਸ਼ ਕਰਦੀਆਂ ਸੀ, ਪਰ ਜਦੋਂ ਹੁਣ ਥੋੜ੍ਹੀ ਘਣੀ ਨਹੀਂ ਬਲਕਿ ਪੈਂਹਠ ਹਜ਼ਾਰ ਏਕੜ, ਜਿਹਦੇ ਨਾਲ ਪੰਜਾਬ ਦਾ ਵੱਡਾ ਫਰਟਾਈਲ ਉਪਜਾਊ ਖਿੱਤਾ ਜਿਹੜਾ ਉਸ ਨੂੰ ਦਰਕਨਾਰ ਕਰ ਦੇਣਾ ਸੀ, ਕਿਸਾਨਾਂ ਦੀ ਭੂਮੀ ਨੂੰ ਵੱਡੇ ਪੱਧਰ ਤੇ ਹਥਿਆ ਲੈਣਾ ਸੀ। ਇਹਦੇ ਨਾਲ ਨਾ ਸਿਰਫ ਕਿਸਾਨੀ ਦੀ ਜਾਂ ਖੇਤੀ ਦੀ ਗੱਲ ਕਰੀਏ, ਜਿਹੜੇ ਲੋਕਾਂ ਨੂੰ ਉੱਥੇ ਵਸਾਉਣ ਦੀ ਜਾਂ ਜਿਹੜੇ ਲੋਕਾਂ ਦੇ ਆਉਣ ਦੀਆਂ ਸੰਭਾਵਨਾਵਾਂ ਬਣ ਰਹੀਆਂ ਸੀ, ਉਹਦੇ ਨਾਲ ਪੰਜਾਬ ਜਿਹੜਾ ਕਿਸੇ ਸਮੇਂ ਸੰਘਰਸ਼ ਕਰਕੇ ਪੰਜਾਬੀ ਸੂਬਾ ਬਣਾਇਆ ਸੀ, ਸ਼ਾਇਦ ਉਹਦਾ ਵੋਟ ਪੈਟਰਨ ਵੀ ਬਦਲ ਜਾਂਦਾ, ਪੰਜਾਬ ਦੀ ਰਾਜਨੀਤੀ ਵੀ ਬਦਲ ਸਕਦੀ ਹੈ। ਇਸ ਕਰਕੇ ਪੰਜਾਬ ਦੇ ਕਿਸਾਨ ਹੈ ਜਿਹੜੇ ਸਿੱਧੇ ਪੱਧਰ ਤੇ, ਪਰ ਜਿਹੜੇ ਪੰਜਾਬ ਦੇ ਬਾਸ਼ਿੰਦੇ ਹੈ ਉਹ ਵੀ ਇਨਡਾਇਰੈਕਟਲੀ ਇਸ ਦੇ ਵਿਰੋਧ ਦੇ ਵਿੱਚ ਖੜੇ ਹੋਏ ਹੈ ਤੇ ਦਬਵੀਂ ਸੁਰ ਦੇ ਵਿੱਚ ਹੁਣ ਕਿਸਾ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਕਿਸਾਨ ਹੈ ਉਹ ਵੀ ਬਹੁਤੇ ਵੋਕਲ ਹੋ ਕੇ ਉੱਚੀ ਸੁਰ ਦੇ ਵਿੱਚ ਇਹਦਾ ਜਿਹੜਾ ਵਿਰੋਧ ਹੈ ਉਹ ਕਰਨ ਦੇ ਵਿੱਚ ਆਪਣੀ ਗੱਲ ਲੁਕੇ ਛਿਪੇ ਕਹਿ ਰਹੇ ਹੈ। ਜਿੱਥੋਂ ਗੱਲ ਆਪਾਂ ਸ਼ੁਰੂ ਕਰੀ ਸੀ ਕਿ ਉਸ ਟਵੀਟ ਨੇ ਇੱਕ ਵਾਰੀ ਫਿਰ ਚਰਚਾ ਛੇੜਤੀ, ਸ਼ਾਇਦ ਉਹਨੂੰ ਵਾਪਸ ਇਸ ਕਰਕੇ ਲਿਆ ਹੋਵੇ ਕਿ ਉਹ ਉਹਨਾਂ ਦੀ ਰਾਸ਼ਟਰੀ ਜਿਹੜੀ ਕਾਰ ਕਾਰਜਕਾਰਨੀ ਹੈ ਜਾਂ ਰਾਸ਼ਟਰੀ ਪੱਧਰ ਦੇ ਲੋਕ ਜਿਹੜੇ ਉਹਨਾਂ ਨੇ ਪੰਜਾਬ ਦੇ ਵਿੱਚ ਬਿਠਾਏ ਹੋਏ ਆ ਆਪਣੀ ਇਸ ਪਾਲਿਸੀ ਨੂੰ ਜਸਟੀਫਾਈ ਕਰਨ ਵਾਸਤੇ, ਉਹਨਾਂ ਨੂੰ ਜਿਹੜੀਆਂ ਉਹ ਗੱਲਾਂ ਥੋੜ੍ਹੀਆਂ ਚੁੱਭਵੀਆਂ ਲੱਗ ਸਕਦੀਆਂ ਸੀ।